ਕਹਾਣੀ ਸਪੇਨ ਵਾਇਆ ਮੌਤ ਦਾ ਰੇਗਿਸਤਾਨ, ਭਾਗ ਨੌਵਾਂ, ਲੇਖਕ ਚਰਨਜੀਤ ਸਿੰਘ ਸੁੱਜੋ। ਪਹਿਲਾ ਭਾਗ ਤੁਸੀਂ ਸੁਣ ਚੁੱਕੇ ਹੋ, ਹੁਣ ਅਗਲਾ ਭਾਗ। ਪਰ ਅਲੀ ਅਜੇ ਸਾਡੇ ਵੱਲ ਆ ਹੀ ਰਿਹਾ ਸੀ ਕਿ ਸਾਡੇ ਵਾਲਾ ਡੌਂਕਰ ਕਹਿੰਦਾ, ਮੈਂ ਪਿਸ਼ਾਬ ਕਰਨ ਜਾਣਾ। ਅਸੀਂ ਸਾਰੇ ਥੱਕੇ ਹੋਏ ਸੀ, ਸਾਡੀ ਸਮਝ ਵਿੱਚ ਕੁਝ ਨਾ ਆ ਰਿਹਾ ਸੀ। ਜੋ ਅਲੀ ਡੌਂਕਰ ਗੱਡੀ ਲੈ ਕੇ ਆ ਗਿਆ ਤਾਂ ਸਾਡੇ ਡੌਂਕਰ ਨੇ ਆਪਣੀ ਭਾਸ਼ਾ ਵਿੱਚ ਫੋਨ ਤੇ ਉਸਨੂੰ ਕੁਝ ਕਿਹਾ ਤੇ ਭੱਜ ਕੇ ਚੱਲਦੀ ਗੱਡੀ ਵਿੱਚ ਬੈਠ ਗਿਆ। ਉਹਨਾਂ ਇੱਕਦਮ ਗੱਡੀ ਭਜਾ ਲਈ। ਅਸੀਂ ਹੱਕੇ-ਬੱਕੇ ਰਹਿ ਗਏ। ਸਾਡੀ ਕੈਦ ਵਿੱਚੋਂ ਰਿਹਾਅ ਹੋਏ ਡੌਂਕਰ ਨੇ ਗੁੱਸੇ ਵਿੱਚ ਆਪਣੀ ਭਾਸ਼ਾ ਵਿੱਚ ਸਾਨੂੰ ਗਾਲ੍ਹਾਂ ਕੱਢੀਆਂ ਤੇ ਵੇਖਦਿਆਂ ਹੀ ਵੇਖਦਿਆਂ ਗੱਡੀ ਅੱਖਾਂ ਤੋਂ ਓਹਲੇ ਹੋ ਗਈ। ਅਸੀਂ ਸਾਰੇ ਸਮਝ ਨਾ ਸਕੇ ਕਿ ਸਾਡੇ ਨਾਲ ਇਹ ਕੀ ਹੋ ਗਿਆ। ਹੁਣ ਅਸੀਂ ਘਬਰਾ ਗਏ ਤੇ ਕੁਝ ਸਮਝ ਨਾ ਆਵੇ ਕਿ ਹੁਣ ਅਸੀਂ ਕਿੱਧਰ ਨੂੰ ਜਾਵਾਂਗੇ, ਕਿਉਂਕਿ ਚਾਰੇ ਪਾਸੇ ਰੇਤ ਹੀ ਰੇਤ ਸੀ। ਇਹ ਗੱਲ ਸਤਾਰਾਂ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਚਾਰ ਦੀ ਹੈ। ਕੁਝ ਚਿਰ ਡਾਵਾਂ-ਡੋਲ ਰਹਿਣ ਪਿੱਛੋਂ ਵਾਹਿਗੁਰੂ ਨੇ ਸਾਨੂੰ ਹਿੰਮਤ ਦਿੱਤੀ ਤੇ ਅਸੀਂ ਫੈਸਲਾ ਕੀਤਾ ਕਿ ਹੁਣ ਅਸੀਂ ਡੌਂਕਰਾਂ ਦੀਆਂ ਗੱਡੀਆਂ ਦੀਆਂ ਲੀਹਾਂ ਤੇ ਤੁਰਾਂਗੇ ਤੇ ਅਕਸਰ ਕਿਤੇ ਤਾਂ ਪਹੁੰਚਾਂਗੇ। ਸਾਨੂੰ ਯਕੀਨ ਵੀ ਨਹੀਂ ਸੀ ਕਿ ਉਹ ਸਾਨੂੰ ਇਸ ਤਰ੍ਹਾਂ ਛੱਡ ਕੇ ਚਲੇ ਜਾਣਗੇ, ਭਾਵੇਂ ਸਾਡੇ ਵਿੱਚ ਤੁਰਨ ਦੀ ਕੋਈ ਵਾਹ ਨਹੀਂ ਸੀ। ਸਾਡਾ ਬੁਰਾ ਹਾਲ ਹੋਇਆ ਪਿਆ ਸੀ। ਫਿਰ ਵੀ ਕਿੰਦੇ ਨੇ ਜ਼ੋਰ ਦੀ ਕਿਹਾ, ਚਲੋ ਉੱਠੋ ਤੇ ਹੁਣ ਆਪਾਂ ਗੱਡੀ ਦੀਆਂ ਲੀਹਾਂ ਤੇ ਤੁਰਾਂਗੇ। ਹੁਣ ਸਾਡਾ ਕਾਫ਼ਲਾ ਤੁਰ ਪਿਆ। ਸਭ ਤੋਂ ਅੱਗੇ ਕਿੰਦਾ, ਧਰਮਿੰਦਰ, ਜੀਤਾ ਤੇ ਇੱਕ ਸਾਡੇ ਵਿੱਚੋਂ ਵੱਡੀ ਉਮਰ ਦੇ ਕੁਲਵਿੰਦਰ ਭਾਜੀ ਸੀ, ਜਿਨ੍ਹਾਂ ਦੀ ਉਮਰ ਪੰਜਾਹ ਕੁ ਸਾਲ ਦੀ ਸੀ ਤੇ ਨਾਲ ਜਸਵੀਰ, ਟਿੱਬਾ, ਨਿੱਕੂ ਤੇ ਮੈਂ ਸਾਂ ਤੇ ਬਾਕੀ ਸਾਰੇ ਪਿੱਛੇ ਸੀ। ਜਦੋਂ ਅਸੀਂ ਸੱਤ ਅੱਠ ਕਿਲੋਮੀਟਰ ਪੈਂਡਾ ਤੈਅ ਕੀਤਾ ਤਾਂ ਸਾਨੂੰ ਸੱਜੇ ਪਾਸੇ ਪੱਥਰਾਂ ਦੀ ਪਹਾੜੀ ਵਿੱਚ ਦੋ ਚਾਰ ਝੁੱਗੀਆਂ ਤੇ ਚਾਰ ਪੰਜ ਬੰਦੇ ਘੁੰਮਦੇ ਵੇਖੇ। ਸਾਨੂੰ ਜਿਵੇਂ ਮੌਤ ਦੇ ਹਨੇਰੇ ਵਿੱਚ ਜ਼ਿੰਦਗੀ ਦਿਸ ਪਈ ਹੋਵੇ। ਝੁੱਗੀਆਂ ਦੇ ਉੱਤੇ ਇੱਕ ਏਰੀਅਲ ਜਿਹਾ ਲੱਗਾ ਹੋਇਆ ਸੀ। ਅਸੀਂ ਸਲਾਹ ਬਣਾਈ ਕਿ ਚਲੋ ਉਹਨਾਂ ਦੇ ਕੋਲ ਚੱਲਦੇ ਆਂ ਤੇ ਸ਼ਹਿਰ ਜਾਣ ਦਾ ਰਸਤਾ ਪੁੱਛਦੇ ਆਂ, ਨਾਲੇ ਉਹਨਾਂ ਕੋਲੋਂ ਕੁਝ ਖਾਣ ਪੀਣ ਨੂੰ ਪੁੱਛਦੇ ਆਂ। ਅਸੀਂ ਕਾਹਲੀ ਨਾਲ ਝੁੱਗੀਆਂ ਵੱਲ ਨੂੰ ਵਧੇ। ਸਾਡੇ ਪੈਰ ਤੁਰਨ ਕਾਰਨ ਰੇਤੇ ਵਿੱਚ ਖੁੱਭਦੇ। ਹਜੇ ਅਸੀਂ ਝੁੱਗੀਆਂ ਤੋਂ ਅੱਧਾ ਕਿਲੋਮੀਟਰ ਪਿੱਛੇ ਹੀ ਸੀ ਕਿ ਚਾਰ ਪੰਜ ਜਣੇ ਝੁੱਗੀਆਂ ਦੇ ਅੰਦਰ ਗਏ ਤੇ ਅੰਦਰੋਂ ਰਫਲਾਂ ਕੱਢ ਲਿਆਏ। ਉਹਨਾਂ ਉਸ ਬੰਦੂਕਾਂ ਨਾਲ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਘਬਰਾ ਗਏ ਕਿ ਇਹ ਕੀ ਮਾਜਰਾ। ਉਹ ਕਾਲੇ ਪਰਨੇ ਨਾਲ ਸਾਨੂੰ ਇਸ਼ਾਰੇ ਕਰਨ ਲੱਗੇ ਕਿ ਸਾਡੇ ਵੱਲ ਨਾ ਆਓ। ਹੁਣ ਸਾਨੂੰ ਕੁਝ ਸ਼ੱਕ ਹੋਇਆ ਕਿ ਇਹ ਝੁੱਗੀਆਂ ਨਹੀਂ, ਮੋਰਾਕੋ ਬਾਰਡਰ ਦੇ ਫੌਜੀ ਆ। ਅਸੀਂ ਡਰਦੇ ਮਾਰੇ ਫਿਰ ਪਿਛਾਂਹ ਨੂੰ ਭੱਜੇ। ਸਾਡੇ ਨਾਲ ਦੇ ਬਾਕੀ ਮੁੰਡੇ ਚਾਰ ਪੰਜ ਕਿਲੋਮੀਟਰ ਪਿੱਛੇ ਸਨ। ਸਾਡਾ ਤੁਰਨਾ ਬਹੁਤ ਮੁਸ਼ਕਲ ਸੀ। ਪੈਰ ਰੇਤ ਵਿੱਚ ਖੁੱਭ ਰਹੇ ਸਨ। ਸਾਡੇ ਪੈਰਾਂ ਦੇ ਨਿਸ਼ਾਨ ਰੇਤ 'ਤੇ ਲੱਗ ਰਹੇ ਸੀ। ਸਾਡੇ ਬਾਕੀ ਸਾਥੀ ਵੀ ਸਾਡੇ ਪੈਰਾਂ ਦੇ ਨਿਸ਼ਾਨ 'ਤੇ ਬਾਰਡਰ ਵੱਲ ਚਲੇ ਗਏ। ਉਹਨਾਂ ਨੇ ਵੀ ਉਹੀ ਕੀਤਾ ਜੋ ਸਾਡੇ ਨਾਲ ਹੋਈ। ਅਸੀਂ ਬਾਰਡਰ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਜਾ ਕੇ ਇੱਕ ਵੱਡੇ ਪਹਾੜ 'ਤੇ ਬੈਠ ਗਏ ਤੇ ਆਪਣੇ ਸਾਥੀਆਂ ਦੀ ਉਡੀਕ ਕਰਨ ਲੱਗੇ। ਤਕਰੀਬਨ ਗਿਆਰਾਂ ਵਜੇ ਤੋਂ ਅੱਧਾ ਘੰਟਾ ਅਸੀਂ ਸਾਥੀਆਂ ਨੂੰ ਉਡੀਕਦੇ ਰਹੇ। ਅਖੀਰ ਮੈਂ ਕਿਹਾ, ਚਲੋ ਜਿੱਧਰ ਨੂੰ ਡੌਂਕਰਾਂ ਦੀ ਗੱਡੀ ਗਈ ਹੈ, ਉੱਧਰ ਨੂੰ ਚੱਲਦੇ ਹਾਂ, ਜੇ ਅਸੀਂ ਬੈਠ ਗਏ ਤਾਂ ਬਾਕੀਆਂ ਨੇ ਵੀ ਬੈਠ ਜਾਣਾ। ਪਰ ਹੁਣ ਸਾਡੇ ਮੁੰਡਿਆਂ ਦੀ ਬੇਵੱਸ ਹੋ ਗਈ। ਅੱਧੇ ਮੁੰਡੇ ਕਹਿੰਦੇ, ਸਾਥੋਂ ਨਹੀਂ ਤੁਰ ਹੁੰਦਾ ਹੋਰ ਹੁਣ। ਮੈਂ ਕਿਹਾ, ਬੈਠਣਾ ਸਾਡਾ ਹੱਲ ਨਹੀਂ, ਪਰ ਉਹ ਨਾ ਮੰਨੇ। ਅਖੀਰ ਮੇਰੇ ਨਾਲ ਜਿਹੜੇ ਚਾਰ ਪੰਜ ਫੁੱਟਬਾਲ ਦੇ ਖਿਡਾਰੀ ਸਨ, ਤੁਰਨ ਦੀ ਪ੍ਰੈਕਟਿਸ ਹੋਣ ਕਾਰਨ ਮੇਰੇ ਨਾਲ ਤੁਰ ਪਏ। ਗੱਡੀਆਂ ਦੀਆਂ ਲੀਹਾਂ 'ਤੇ ਮੈਂ, ਨਿੱਕੂ, ਕੁਲਵਿੰਦਰ ਭਾਜੀ, ਜਸਬੀਰ ਟਿੱਬਾ, ਸਤਨਾਮ, ਐਮਾ, ਅਸੀਂ ਪੰਜ ਜਣੇ ਤੁਰ ਪਏ। ਜਦੋਂ ਅਸੀਂ ਪਹਾੜੀ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਗਏ ਤਾਂ ਧੁੱਪ ਜ਼ਿਆਦਾ ਹੋਣ ਕਰਕੇ ਸਾਡੀ ਵੀ ਬਿਲਕੁਲ ਬੱਸ ਹੋ ਗਈ। ਕੁਲਵਿੰਦਰ ਭਾਜੀ ਦਾ ਜ਼ਿਆਦਾ ਬੁਰਾ ਹਾਲ ਹੋਣ ਕਰਕੇ ਅਸੀਂ ਵੀ ਸਾਹ ਲੈਣ ਲਈ ਬੈਠ ਗਏ। ਜਦ ਨਿੱਕੂ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਕਹਿੰਦਾ, ਭਾਜੀ, ਪਿੱਛੇ ਤਾਂ ਕੋਈ ਵੀ ਨਹੀਂ ਆ ਰਿਹਾ। ਅਸੀਂ ਸਾਰੇ ਡਰ ਗਏ। ਅਸੀਂ ਪੰਜ ਜਣੇ ਫਿਰ ਵਾਪਸ ਪਿਛਲੀ ਪਹਾੜੀ 'ਤੇ ਆ ਗਏ। ਪਰ ਉੱਥੇ ਸਾਡੇ ਸਾਥੀ ਹੈ ਗਏ ਹੀ ਨਹੀਂ ਸੀ। ਉਸ ਸਮੇਂ ਸਾਡੀ ਹਾਲਤ ਬਹੁਤ ਗੰਭੀਰ ਸੀ। ਹੁਣ ਅਸੀਂ ਆਪਣੇ ਸਾਥੀਆਂ ਨੂੰ ਵੀ ਮਿਲਣ ਲਈ ਤਰਸਣ ਲੱਗੇ। ਸਾਡੇ ਕੋਲ ਸਿਰਫ ਅੱਧੀ ਬੋਤਲ ਪਾਣੀ ਦੀ ਸੀ। ਅਸੀਂ ਪੰਜ ਜਣਿਆਂ ਨੇ ਇੱਕ ਇੱਕ ਢੱਕਣ ਪਾਣੀ ਦਾ ਪੀਤਾ। ਅਚਾਨਕ ਨਿੱਕੂ ਦੀ ਨਿਗਾਹ ਰੇਤੇ 'ਤੇ ਪਈ, ਜਿਸ 'ਤੇ ਲਿਖਿਆ ਸੀ, ਤੁਸੀਂ ਸਾਡੇ ਮਗਰ ਆ ਜਾਓ। ਅਸੀਂ ਗੱਡੀ ਦੀਆਂ ਲੀਹਾਂ ਪਿੱਛੇ ਨਹੀਂ ਜਾਣਾ। ਅਸੀਂ ਉੱਧਰ ਜਾ ਰਹੇ ਹਾਂ ਜਿੱਧਰ ਡੌਂਕਰ ਸਾਨੂੰ ਛੱਡ ਗਿਆ ਸੀ। ਇਹ ਸੁਨੇਹਾ ਸਾਡੇ ਸਾਥੀ ਸਾਡੇ ਲਈ ਛੱਡ ਗਏ ਸੀ। ਸਾਨੂੰ ਤਸੱਲੀ ਹੋਈ ਪੜ੍ਹ ਕੇ। ਅਸੀਂ ਫਿਰ ਆਪਣੇ ਸਾਥੀਆਂ ਦੇ ਪੈਰਾਂ ਦੇ ਨਿਸ਼ਾਨ 'ਤੇ ਤੁਰਨ ਲੱਗੇ। ਤਿੰਨ ਚਾਰ ਕਿਲੋਮੀਟਰ ਅੱਗੇ ਗਏ ਤਾਂ ਸਾਨੂੰ ਸਾਡੇ ਤਿੰਨ ਚਾਰ ਸਾਥੀ ਅੱਗੇ ਸਾਡੀ ਉਡੀਕ ਵਿੱਚ ਬੈਠੇ ਮਿਲ ਗਏ। ਧੰਨਵਾਦ ਜੀ।